ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਤੇਤੀ ਤੋਂ ਲੈ ਕੇ ਅੱਠ ਸੌ ਪੈਂਤੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਚੌਥਾ। ਹਰ ਹਰ ਨਾਮ ਸੀਤਲ ਜਲ ਧਿਆਵੋ, ਹਰ ਚੰਦਨ ਵਾਸ ਸੁਗੰਧ ਗੰਧਈਆ। ਮਿਲ ਸਤ ਸੰਗਤ ਪਰਮ ਪਦ ਪਾਇਆ, ਮੈਂ ਹਿਰੜ ਪਲਾਸ ਸੰਗ ਹਰ ਬੁਹੀਆ। ਜਪ ਜਗਨ ਨਾਥ ਜਗਦੀਸ਼ ਗੁਸਈਆ, ਸਰਣ ਪਰੇ ਸੇਈ ਜਨ ਉਬਰੇ, ਜਿਉ ਪ੍ਰਹਿਲਾਦ ਉਧਾਰ ਸਮਈਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਪਰਮੇਸ਼ਰ ਦਾ ਜੋ ਨਾਮ ਜਲ ਹੈ ਉਹ ਹਿਰਦੇ ਨੂੰ ਸੀਤਲ ਕਰਨ ਵਾਲਾ ਹੈ। ਉਸ ਪਰਮੇਸ਼ਰ ਦਾ ਨਾਮ ਸਦਾ ਹੀ ਧਿਆਵੋ। ਕਹਿੰਦੇ ਜਿਸ ਤਰ੍ਹਾਂ ਜਿਹੜੀ ਚੰਦਨ ਦਾ ਬੂਟਾ ਹੁੰਦਾ, ਉਹਦੇ ਆਲੇ ਦੁਆਲੇ ਜਿੰਨੇ ਵੀ ਹੋਰ ਬੂਟੇ ਨੇ ਉਹਨਾਂ ਵਿੱਚ ਸੁਗੰਧ ਭਰ ਦਿੰਦਾ। ਜਿਵੇਂ ਚੰਦਨ ਦੀ ਸੁਗੰਧ ਸਾਰੇ ਬੂਟਿਆਂ ਵਿੱਚ ਭਰ ਜਾਂਦੀ ਆ, ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਪਰਮੇਸ਼ਰ ਦਾ ਸੀਤਲ ਜਲ ਆ ਉਹ ਸਾਡੇ ਮਨ ਨੂੰ ਨਿਰਮਲ ਕਰ ਦਿੰਦਾ ਹੈ। ਕਹਿੰਦੇ ਜਿਹੜੇ ਹਿਰੜ ਪਲਾਸ ਵਰਗੇ ਨਿਕੰਮੇ ਬੂਟੇ ਨੇ, ਜੇ ਇਹ ਚੰਦਨ ਦੇ ਕੋਲ ਉੱਗੇ ਹੁੰਦੇ ਨੇ ਤਾਂ ਇਹਨਾਂ ਦੇ ਵਿੱਚ ਵੀ ਸੁਗੰਧ ਭਰ ਜਾਂਦੀ ਹੈ ਚੰਦਨ ਦੀ। ਇਸ ਤਰ੍ਹਾਂ ਹੀ ਕਹਿੰਦੇ ਮੈਂ ਸਤ ਸੰਗਤ ਦੇ ਵਿੱਚ, ਕਿਉਂਕਿ ਉੱਥੇ ਪਰਮੇਸ਼ਰ ਦਾ ਨਾਮ ਜਪ ਹੁੰਦਾ, ਮਿਲ ਕੇ ਜਦੋਂ ਵਾਹਿਗੁਰੂ ਦਾ ਨਾਮ ਪਰਮੇਸ਼ਰ ਦਾ ਜਪਿਆ ਤਾਂ ਮੈਂ ਉੱਚੀ ਆਤਮਿਕ ਅਵਸਥਾ ਪਾ ਲਈ। ਪਰ ਜਿਸ ਤਰ੍ਹਾਂ ਸਾਰੇ ਕਹਿੰਦੇ ਨਾ ਵੀ ਜਿਹੋ ਜਿਹੀ ਸੰਗਤ ਤਿਹੋ ਜਿਹੀ ਰੰਗਤ। ਕਹਿੰਦੇ ਪਰਮੇਸ਼ਰ ਦਾ ਨਾਮ ਸਦਾ ਹੀ ਜਪਣਾ ਚਾਹੀਦਾ ਹੈ। ਉਹ ਜੋ ਸੰਸਾਰ ਦੀ ਪਾਲਣਾ ਕਰ ਰਿਹਾ, ਜਗਤ ਦੀ ਪਾਲਣਾ ਕਰ ਰਿਹਾ ਹੈ। ਜਿਹੜੇ ਕਹਿੰਦੇ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਨੇ ਉਹ ਸੰਸਾਰ ਸਾਗਰ ਨੂੰ ਤਰ ਲੈਂਦੇ ਨੇ, ਜਿਸ ਤਰ੍ਹਾਂ ਭਗਤ ਪ੍ਰਹਿਲਾਦ ਨੂੰ ਪਰਮੇਸ਼ਰ ਨੇ ਸੰਸਾਰ ਸਾਗਰ ਤੋਂ ਤਾਰ ਦਿੱਤਾ। ਭਾਰ ਅਠਾਰਾਂ ਮਹਿ ਚੰਦਨ ਊਤਮ, ਚੰਦਨ ਨਿਕਟ ਸਭ ਚੰਦਨ ਹੋਈਆ। ਸਾਕਤ ਕੂੜੇ ਊਬ ਸੁਖ ਹੂਏ, ਮਨ ਅਭਿਮਾਨ ਵਿਛੜ ਦੂਰ ਗਈਆ।
ਕਹਿੰਦੇ ਜਿਹੜੀ ਸਾਰੀ ਬਨਸਪਤੀ ਆ, ਜਿਹੜੀ ਚੰਦਨ ਦੇ ਕੋਲ ਹੁੰਦੀ ਆ, ਉਹ ਚੰਦਨ ਵਰਗੀ ਸੁਗੰਧ ਨਾਲ ਭਰ ਜਾਂਦੀ ਆ, ਚੰਦਨ ਦਾ ਰੂਪ ਹੋ ਜਾਂਦੀ ਆ, ਸੁਗੰਧਿਤ ਹੋ ਜਾਂਦੀ ਆ। ਜਿਹੜੇ ਕਹਿੰਦੇ ਹੈਗੇ ਨੇ ਬੂਟੇ ਧਰਤੀ ਦੇ ਵਿੱਚ ਲੱਗੇ ਵੀ ਹੋਏ ਨੇ, ਧਰਤੀ ਚੋਂ ਖੁਰਾਕ ਵੀ ਮਿਲਦੀ ਆ, ਪਰ ਫਿਰ ਵੀ ਸੁੱਕ ਜਾਂਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਉਹ ਜੀਵ ਨੇ ਜਿਨ੍ਹਾਂ ਦੇ ਅੰਦਰ ਹੰਕਾਰ ਹੈ, ਉਹ ਕਹਿੰਦੇ ਪਰਮੇਸ਼ਰ ਨਾਲੋਂ ਵਿਛੜੇ ਰਹਿੰਦੇ ਨੇ ਆਪਣੇ ਹੰਕਾਰ ਕਰਕੇ। ਹਰ ਗਤ ਮਿਤ ਕਰਤਾ ਆਪੇ ਜਾਣੈ, ਸਭ ਵਿਦ ਹਰ ਹਰ ਆਪ ਬਨਈਆ। ਜਿਸ ਸਤਿਗੁਰ ਭੇਟੇ ਸੋ ਕੰਚਨ ਹੋਵੈ, ਜੋ ਧੁਰ ਲਿਖਿਆ ਸੋ ਮਿਟੇ ਨਾ ਮਿਟਈਆ। ਜਿਸ ਸਤਿਗੁਰ ਭੇਟੇ ਸੋ ਕੰਚਨ ਹੋਵੈ, ਜੋ ਧੁਰ ਲਿਖਿਆ ਸੋ ਮਿਟੈ ਨਾ ਮਿਟਈਆ। ਕਹਿੰਦੇ ਪਰਮੇਸ਼ਰ ਕਿੱਡਾ ਵੱਡਾ ਹੈ, ਪਰਮੇਸ਼ਰ ਦਾ ਕੀ ਸਰੂਪ ਹੈ, ਪਰਮੇਸ਼ਰ ਹੀ ਜਾਣੇ। ਪਰ ਸੰਸਾਰ ਦੇ ਵਿੱਚ ਹਰ ਇੱਕ ਜੀਵ ਦੀ ਜੋ ਜੀਵਨ ਦੀ ਵਿਧੀ ਹੈ, ਉਹ ਪਰਮੇਸ਼ਰ ਨੇ ਬਣਾਈ ਹੈ ਕਿ ਕਿਸ ਜੀਵ ਨੇ ਕਿਸ ਪਾਸੇ ਲੱਗਣਾ ਹੈ। ਜਿਸ ਜੀਵ ਦਾ ਮਿਲਾਪ ਕਹਿੰਦੇ ਸਤਿਗੁਰ ਨਾਲ ਹੋ ਜਾਂਦਾ, ਉਹ ਸੋਨੇ ਵਾਂਗ ਸ਼ੁੱਧ ਹੋ ਜਾਂਦਾ। ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਪਰਮੇਸ਼ਰ ਦੀ ਬਖਸ਼ਿਸ਼ ਤੋਂ ਬਿਨਾਂ ਜੀਵ ਦੇ ਜਿਹੜੇ ਧੁਰ ਕਰਮਾਂ 'ਚ ਲਿਖੇ ਹੋਏ ਲੇਖ ਨੇ, ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ, ਕਿਉਂਕਿ ਉਹ ਉਹਦੇ ਪੂਰਬਲੇ ਕਰਮਾਂ ਦੇ ਅਨੁਸਾਰ ਪਰਮੇਸ਼ਰ ਦੁਆਰਾ ਲਿਖੇ ਨੇ। ਰਤਨ ਪਦਾਰਥ ਗੁਰਮਤਿ ਪਾਵੈ, ਸਾਗਰ ਭਗਤ ਭੰਡਾਰ ਖੁਲਈਆ। ਗੁਰ ਚਰਣੀ ਇਕ ਸਰਧਾ ਉਪਜੀ, ਮੈਂ ਹਰ ਗੁਣ ਕਹਤੇ ਤ੍ਰਿਪਤ ਨ ਭਈਆ। ਕਹਿੰਦੇ ਗੁਰੂ ਭਗਤੀ ਦਾ ਸਮੁੰਦਰ ਹੈ, ਗੁਰੂ ਕੋਲ ਭਗਤੀ ਦੇ ਭੰਡਾਰੇ ਭਰੇ ਪਏ ਨੇ। ਔਰ ਜੇ ਪਰਮੇਸ਼ਰ ਦਾ ਨਾਮ ਹੈ, ਇਹ ਰਤਨ ਪਦਾਰਥ ਹੈ, ਇਹ ਗੁਰੂ ਦੀ ਮੱਤ ਤੇ ਚੱਲਿਆਂ ਹੀ ਮਿਲਦਾ ਹੈ, ਗੁਰੂ ਦੇ ਵੱਲੋਂ ਹੀ ਬਖਸ਼ਿਸ਼ ਹੁੰਦੀ ਹੈ। ਕਹਿੰਦੇ ਜਦੋਂ ਮੇਰੇ ਮਨ ਦੇ ਵਿੱਚ ਗੁਰੂ ਦੇ ਚਰਨਾਂ ਪ੍ਰਤੀ ਸ਼ਰਧਾ ਉਪਜੀ, ਤਾਂ ਉਹਦੇ ਸਦਕਾ ਮੈਂ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ, ਕਰਨੀ ਸ਼ੁਰੂ ਕੀਤੀ। ਕਹਿੰਦੇ ਹੁਣ ਪਰਮੇਸ਼ਰ ਦੀ ਸਿਫਤ ਸਲਾਹ ਕਰਦਾ ਕਰਦਾ ਮੇਰਾ ਮਨ ਰੱਜਦਾ ਹੀ ਨਹੀਂ ਕਿ ਵੀ ਮੈਂ ਇੰਨੀ ਕਰਾਂ ਇੰਨੀ ਕਰਾਂ, ਰੱਜ ਹੀ ਨਹੀਂ ਆਉਂਦਾ ਕਰ ਕਰਕੇ। ਵੀ ਸਿਫਤ ਸਲਾਹ ਕਰਦਾ ਮੇਰਾ ਹੁਣ ਮਨ ਥੱਕਦਾ ਨਹੀਂ ਪਰਮੇਸ਼ਰ ਦੀ। ਪਰਮ ਬੈਰਾਗ ਨਿਤ ਨਿਤ ਹਰ ਧਿਆਏ, ਮੈਂ ਹਰ ਗੁਣ ਕਹਤੇ ਭਾਵਨੀ ਕਹੀਆ।
ਬਾਰ ਬਾਰ ਖਿਨ ਖਿਨ ਪਲ ਕਹੀਐ, ਹਰ ਪਾਰ ਨ ਪਾਵੈ ਪਰੈ ਪਰਈਆ। ਕਹਿੰਦੇ ਪਰਮੇਸ਼ਰ ਦਾ ਹੁਣ ਨਾਮ ਧਿਆ ਧਿਆ ਕੇ ਪਰਮੇਸ਼ਰ ਦੇ ਨਾਲ ਬਹੁਤ ਪ੍ਰੇਮ ਪੈ ਗਿਆ। ਕਹਿੰਦੇ ਪਰਮੇਸ਼ਰ ਦੇ ਗੁਣ ਗਾ ਗਾ ਕੇ ਜੋ ਪਰਮੇਸ਼ਰ ਦੇ ਨਾਲ ਮੇਰਾ ਪ੍ਰੇਮ ਪਿਆ, ਮੈਂ ਉਹਦੇ ਬਾਰੇ ਦੱਸ ਰਿਹਾ। ਵਾਰ-ਵਾਰ ਕਹਿੰਦੇ ਪਲ ਪਲ ਪਰਮੇਸ਼ਰ ਦਾ ਨਾਮ ਧਿਆਈਦਾ, ਪਰ ਫਿਰ ਵੀ ਉਹਦੇ ਗੁਣਾਂ ਦਾ ਅੰਤ ਨਹੀਂ ਪਾ ਸਕੀਦਾ, ਉਹਦੇ ਪਰਲੇ ਪਾਰ ਦਾ ਬੰਨਾ ਨਹੀਂ ਦੇਖ ਸਕੀਦਾ। ਸਾਸਤ ਵੇਦ ਪੁਰਾਣ ਪੁਕਾਰੇ, ਧਰਮ ਕਰੋ ਖਟ ਕਰਮ ਦ੍ਰਿੜਈਆ। ਮਨਮੁਖ ਪਾਖੰਡ ਭਰਮ ਵਿਗੂਤੇ, ਲੋਭ ਲਹਿਰ ਨਾਵ ਪਾਰ ਬੁਡਈਆ। ਕਹਿੰਦੇ ਵੇਦ ਨੇ ਜਿਹੜੇ ਸ਼ਾਸਤਰ ਨੇ, ਪੁਰਾਣ ਨੇ, ਪੁਰਾਣੇ ਧਾਰਮਿਕ ਗ੍ਰੰਥ, ਉਹ ਕਹਿੰਦੇ ਅਜੇ ਵੀ ਜਿਹੜੇ ਛੇ ਤਰ੍ਹਾਂ ਦੇ ਧਾਰਮਿਕ ਕਰਮ ਕਰਨੇ ਨੇ ਉਹੀ ਕਰਨ ਲਈ ਕਹਿ ਰਹੇ ਨੇ। ਜਿਹੜੇ ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਇਹਨਾਂ ਪਖੰਡਾਂ ਭਰਮਾਂ ਦੇ ਵਿੱਚ ਹੀ ਗਲਤਾਨ ਨੇ, ਜਿਹਦੇ ਕਰ ਸਦਕਾ ਉਹ ਲੋਭ ਦੀ ਲਹਿਰ ਵਿੱਚੋਂ ਨਹੀਂ ਨਿਕਲ ਸਕੇ। ਉਹਨਾਂ ਨੂੰ ਅਜੇ ਵੀ ਲੋਭ ਲਾਲਚ ਇਹਨਾਂ ਵਿਕਾਰਾਂ ਨੇ ਡੁਬੋਇਆ ਹੋਇਆ। ਨਾਮ ਜਪੋ ਨਾਮੇ ਗਤ ਪਾਵੋ, ਸਿਮਰਤ ਸ਼ਾਸਤਰ ਨਾਮ ਦ੍ਰਿੜਈਆ। ਹਉਮੈ ਜਾਏ ਤ ਨਿਰਮਲ ਹੋਵੈ, ਗੁਰਮੁਖ ਪਰਚੈ ਪਰਮ ਪਦ ਪਈਆ। ਕਹਿੰਦੇ ਪਰਮੇਸ਼ਰ ਦਾ ਨਾਮ ਜਪੋ, ਨਾਮ ਦੇ ਨਾਲ ਹੀ ਉੱਚੀ ਆਤਮਿਕ ਅਵਸਥਾ ਬਣਦੀ ਆ। ਜਿਹੜੀਆਂ ਸਿਮਰਤੀਆਂ ਸ਼ਾਸਤਰ ਨੇ ਕਹਿੰਦੇ ਉਹ ਵੀ ਨਾਮ ਨੂੰ ਦ੍ਰਿੜਾਉਂਦੀਆਂ ਨੇ, ਉਹ ਵੀ ਇਸੇ ਨਾਮ ਨੂੰ ਪੱਕਾ ਕਰਵਾ ਰਹੀਆਂ ਨੇ। ਜਦੋਂ ਨਾਮ ਜਪਿਆਂ ਜੀਵ ਦੇ ਅੰਦਰੋਂ ਹਉਮੈ ਖਤਮ ਹੁੰਦੀ ਆ ਤਾਂ ਜੀਵ ਪਵਿੱਤਰ ਜੀਵਨ ਵਾਲਾ ਬਣ ਜਾਂਦਾ। ਗੁਰੂ ਦੇ ਸਨਮੁਖ ਜਦੋਂ ਜੀਵ ਪਤੀਜਿਆ ਰਹਿੰਦਾ ਤਾਂ ਫਿਰ ਉਹ ਸਭ ਤੋਂ ਉੱਚੀ ਪਰਮ ਪਦ ਅਵਸਥਾ ਪਾ ਲੈਂਦਾ। ਇਹ ਜਗ ਵਰਨ ਰੂਪ ਸਭ ਤੇਰਾ, ਜਿਤ ਲਾਵੈ ਸੇ ਕਰਮ ਕਮਈਆ। ਨਾਨਕ ਜੰਤ ਵਜਾਏ ਵਾਜੇ, ਜਿਤ ਪਾਵੈ ਤਿਤ ਰਾਹ ਚਲਈਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਇਹ ਜੋ ਜਗਤ ਹੈ ਇਹ ਪਰਮੇਸ਼ਰ ਦਾ ਹੀ ਸਰੂਪ ਹੈ, ਪਰਮੇਸ਼ਰ ਦਾ ਹੀ ਰੂਪ ਰੰਗ ਹੈ ਜਗਤ ਵਿੱਚ ਜੋ ਵਿਸਥਾਰ ਹੋਇਆ ਹੈ। ਤੇ ਜਿੱਥੇ ਜਿੱਥੇ ਪਰਮੇਸ਼ਰ ਨੇ ਕਿਸੇ ਨੂੰ ਲਾਇਆ ਹੈ ਉਸ ਤਰ੍ਹਾਂ ਦੇ ਜੀਵ ਕਰਮ ਕਰ ਰਹੇ ਹਨ।
ਨਾਨਕ ਜੀ ਕਹਿੰਦੇ ਨੇ, ਜਿਸ ਤਰ੍ਹਾਂ ਇੱਕ ਜੰਤਰ ਵਜਾਉਣ ਵਾਲਾ ਜੰਤਰ ਵਜਾਉਂਦਾ ਹੈ ਤਾਂ ਉਹ ਉਸ ਤਰ੍ਹਾਂ ਹੀ ਵੱਜਦਾ ਹੈ ਜਿਵੇਂ ਉਹਨੂੰ ਵਜਾਉਂਦਾ ਹੈ। ਇਸ ਤਰ੍ਹਾਂ ਹੀ ਜੀਵ ਪਰਮਾਤਮਾ ਦਾ ਜੰਤ ਹੈ। ਜਿਸ ਜਿਸ ਪਾਸੇ ਜੀਵ ਨੂੰ ਪਰਮੇਸ਼ਰ ਨੇ ਲਾਇਆ ਹੈ, ਜੀਵ ਉਸ ਰਸਤੇ ਤੇ ਚੱਲ ਰਹੇ ਨੇ। ਚੰਗੇ ਰਾਹ ਤੇ ਪਾਉਣ ਵਾਲਾ ਵੀ ਪਰਮਾਤਮਾ, ਮਾੜੇ ਰਾਹ ਤੇ ਪਾਉਣ ਵਾਲਾ ਵੀ ਪਰਮਾਤਮਾ। ਆਪਣੇ ਪੂਰਬਲੇ ਕਰਮਾਂ ਦੇ ਅਨੁਸਾਰ ਜੀਵ ਉਸ ਤਰ੍ਹਾਂ ਦੇ ਕਰਮ ਕਮਾ ਰਹੇ ਨੇ ਜਿਹੜੇ ਉਹਨਾਂ ਦੇ ਲੇਖ ਲਿਖੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਚੌਥਾ। ਗੁਰਮੁਖ ਅਗਮ ਅਗੋਚਰ ਧਿਆਇਆ, ਹਉ ਬਲ ਬਲ ਸਤਿਗੁਰ ਸਤਿਪੁਰਖਈਆ। ਰਾਮ ਨਾਮ ਮੇਰੇ ਪ੍ਰਾਣ ਵਸਾਏ, ਸਤਿਗੁਰ ਪਰਸ ਹਰ ਨਾਮ ਸਮਈਆ। ਜਨ ਕੀ ਟੇਕ ਹਰ ਨਾਮ ਟਿਕਈਆ, ਸਤਿਗੁਰ ਕੀ ਧਰ ਲਾਗਾ ਜਾਵਾ, ਗੁਰ ਕਿਰਪਾ ਤੇ ਹਰ ਦਰ ਲਹੀਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਰਹਿ ਕੇ ਉਸ ਪਰਮੇਸ਼ਰ ਨੂੰ ਧਿਆਇਆ ਜਾ ਸਕਦਾ ਹੈ ਜਿਸ ਪਰਮੇਸ਼ਰ ਤੱਕ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੈ। ਸਾਡੀਆਂ ਗਿਆਨ ਇੰਦਰੀਆਂ ਸਾਨੂੰ ਪਰਮੇਸ਼ਰ ਤੱਕ ਨਹੀਂ ਪਹੁੰਚਾ ਸਕਦੀਆਂ। ਉਹ ਪਹੁੰਚ ਹੈ, ਪਰ ਉਸ ਸਤਿਗੁਰ ਤੋਂ ਸਦਕੇ ਜਾਵਾਂ, ਬਲਿਹਾਰੇ ਜਾਵਾਂ, ਜਿਹਦੇ ਚਰਨਾਂ ਦੇ ਪ੍ਰੇਮ ਸਦਕਾ ਮੈਂ ਪਰਮੇਸ਼ਰ ਨੂੰ ਧਿਆਉਣਾ ਸ਼ੁਰੂ ਕੀਤਾ ਹੈ। ਕਹਿੰਦੇ ਪਰਮੇਸ਼ਰ ਦੇ ਜਿਹੜਾ ਨਾਮ ਹੈ ਮੇਰੇ ਪ੍ਰਾਣਾਂ ਵਿੱਚ ਵਸਾ ਦਿੱਤਾ ਸਤਿਗੁਰ ਨੇ, ਮੈਨੂੰ ਪੱਕਾ ਕਰਵਾ ਦਿੱਤਾ। ਸਤਿਗੁਰ ਕਹਿੰਦੇ ਪਾਰਸ ਹੈ। ਸਤਿਗੁਰ ਦੀ ਛੋਹ ਦੇ ਨਾਲ ਮੈਂ ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋ ਗਿਆ। ਪਰਮੇਸ਼ਰ ਨੇ ਪਰਮੇਸ਼ਰ ਦੇ ਨਾਮ ਨੂੰ ਸਤਿਗੁਰ ਨੇ ਮੇਰੇ ਜੀਵਨ ਦਾ ਸਹਾਰਾ ਬਣਾ ਦਿੱਤਾ। ਸਤਿਗੁਰ ਨੇ ਪਰਮੇਸ਼ਰ ਦੇ ਨਾਮ ਨੂੰ ਮੇਰੇ ਜੀਵਨ ਦਾ ਸਹਾਰਾ ਬਣਾ ਦਿੱਤਾ। ਜਦੋਂ ਕਹਿੰਦੇ ਮੈਂ ਸਤਿਗੁਰ ਦੇ ਲੜ ਲੱਗ ਗਿਆ, ਸਤਿਗੁਰ ਦੀ ਕਿਰਪਾ ਸਦਕਾ ਹੁਣ ਮੈਂ ਪਰਮੇਸ਼ਰ ਦਾ ਦਰਵਾਜ਼ਾ ਲੱਭ ਲਿਆ, ਪਰਮੇਸ਼ਰ ਦੇ ਦਰ ਤੇ ਪਹੁੰਚ ਗਿਆ ਸਤਿਗੁਰ ਦੀ ਕਿਰਪਾ ਸਦਕਾ। ਇਹ ਸਰੀਰ ਕਰਮ ਕੀ ਧਰਤੀ, ਗੁਰਮੁਖ ਮਥ ਮਥ ਤਤ ਕੜਈਆ। ਲਾਲ ਜਵੇਹਰ ਨਾਮ ਪਰਗਾਸਿਆ, ਭਾਂਡੈ ਭਾਉ ਪਵੈ ਤਿਤ ਅਈਆ।
ਜਿਹੜਾ ਸਾਡਾ ਇਹ ਸਰੀਰ ਹੈ, ਇਹ ਇੱਕ ਧਰਤੀ ਹੈ ਜਿਹਦੇ ਵਿੱਚ ਅਸੀਂ ਕਰਮ ਰੂਪੀ ਬੀਜ ਬੀਜਦੇ ਹਾਂ। ਜਿਹੋ ਜਿਹੇ ਕਰਮ ਕਰਦੇ ਹਾਂ, ਉਹੋ ਜਿਹੇ ਬੀਜ ਅਸੀਂ ਬੀਜ ਰਹੇ ਹੁੰਦੇ ਹਾਂ। ਗੁਰੂ ਦੇ ਸਨਮੁਖ ਹੋ ਕੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਇਸ ਨਾਮ ਰੂਪੀ ਤੱਥ ਨੂੰ ਲੈ ਲੈਂਦੇ ਨੇ, ਇਹਦਾ ਲਾਹਾ ਲੈ ਲੈਂਦੇ ਨੇ। ਜਿਸ ਤਰ੍ਹਾਂ ਦੁੱਧ ਨੂੰ ਰਿੜਕ ਕੇ ਮੱਖਣ ਕੱਢੀਦਾ, ਇਸ ਤਰ੍ਹਾਂ ਹੀ ਜੀਵ ਪਰਮੇਸ਼ਰ ਦਾ ਨਾਮ ਦਾ ਲਾਹਾ ਲੈਂਦੇ ਨੇ ਗੁਰੂ ਦੇ ਸਨਮੁਖ ਹੋ ਕੇ। ਜਿਨ੍ਹਾਂ ਦੇ ਅੰਦਰ ਕਹਿੰਦੇ ਇਹ ਰਤਨ ਜਵਾਹਰ ਰੂਪੀ ਨਾਮ ਪ੍ਰਗਟ ਹੋ ਜਾਂਦਾ, ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਲਈ ਪ੍ਰੇਮ ਉਪਜ ਪੈਂਦਾ। ਦਾਸਨ ਦਾਸ ਦਾਸ ਹੋਏ ਰਹੀਐ, ਜੋ ਜਨ ਰਾਮ ਭਗਤ ਨਿਜ ਪਈਆ। ਜਿਹੜਾ ਜੀਵ ਕਹਿੰਦੇ ਪਰਮੇਸ਼ਰ ਦਾ ਭਗਤ ਬਣ ਗਿਆ, ਜੋ ਪਰਮੇਸ਼ਰ ਦਾ ਨਾਮ ਜਪ ਜਪ ਕੇ ਪਰਮੇਸ਼ਰ ਦਾ ਭਗਤ ਬਣ ਗਿਆ, ਉਸ ਜੀਵ ਦੇ ਜੋ ਭਗਤ ਬਣਿਆ ਉਹਦੇ ਦਾਸਾਂ ਦੇ ਦਾਸਾਂ ਦੇ ਦਾਸ ਬਣ ਕੇ ਰਹੀਏ। ਮਨ ਬੁੱਧ ਅਰਪ ਧਰੋਂ ਗੁਰ ਆਗੈ, ਗੁਰ ਪ੍ਰਸਾਦੀ ਮੈਂ ਅਕਥ ਕਥਈਆ। ਕਹਿੰਦੇ ਮੈਂ ਆਪਣਾ ਮਨ ਅਕਲ ਉਸ ਗੁਰੂ ਦੇ ਅੱਗੇ ਅਰਪਣ ਕਰ ਦੇਵਾਂ, ਜਿਸ ਗੁਰੂ ਦੀ ਕਿਰਪਾ ਸਦਕਾ ਮੈਂ ਉਸ ਪਰਮੇਸ਼ਰ ਦਾ ਨਾਮ ਜਪਦਾ, ਜਿਸ ਦਾ ਜਿਹੜਾ ਸਰੂਪ ਆ ਬਿਆਨ ਨਹੀਂ ਕੀਤਾ ਜਾ ਸਕਦਾ। ਪਰਮੇਸ਼ਰ ਦੇ ਸਰੂਪ ਨੂੰ ਕੋਈ ਵਰਣਨ ਨਹੀਂ ਕਰ ਸਕਦਾ, ਸਿਰਫ ਪਰਮੇਸ਼ਰ ਦੀ ਅਨੁਭਵਤਾ ਨੂੰ ਅਨੁਭਵ ਹੀ ਕੀਤਾ ਜਾ ਸਕਦਾ। ਮਨਮੁਖ ਮਾਇਆ ਮੋਹ ਵਿਆਪੇ, ਇਹ ਮਨ ਤ੍ਰਿਸ਼ਨਾ ਜਲਤ ਤਿਖਈਆ। ਜਿਹੜੇ ਮਨਮੁਖ ਜੀਵ ਨੇ ਮਾਇਆ ਦੇ ਮੋਹ ਵਿੱਚ ਗਲਤਾਨ ਨੇ, ਉਹਨਾਂ ਦਾ ਮਨ ਤ੍ਰਿਸ਼ਨਾ ਦੀ ਅਗਨੀ ਨਾਲ ਸੜ ਰਿਹਾ। ਗੁਰਮਤਿ ਨਾਮ ਅੰਮ੍ਰਿਤ ਜਲ ਪਾਇਆ, ਅਗਨ ਬੁਝੀ ਗੁਰ ਸ਼ਬਦ ਬੁਝਈਆ। ਜੋ ਗੁਰੂ ਦੀ ਮੱਤ ਤੇ ਚੱਲ ਕੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਨਾਮ ਰੂਪੀ ਜਿਹੜਾ ਅੰਮ੍ਰਿਤ ਜਲ ਪਾ ਲੈਂਦੇ ਨੇ, ਉਹਨਾਂ ਦੀ ਜਿਹੜੀ ਤ੍ਰਿਸ਼ਨਾ ਦੀ ਅਗਨੀ ਆ ਗੁਰੂ ਦੇ ਸ਼ਬਦ ਰਾਹੀਂ ਬੁਝ ਜਾਂਦੀ ਆ, ਉਹਨਾਂ ਦੇ ਹਿਰਦੇ ਵਿੱਚ ਠੰਡ ਪੈ ਜਾਂਦੀ ਆ। ਇਹ ਮਨ ਨਾਚੈ ਸਤਿਗੁਰ ਆਗੈ, ਅਨਹਦ ਸ਼ਬਦ ਧੁਨ ਤੂਰ ਵਜਈਆ। ਜਿਸ ਜੀਵ ਦਾ ਮਨ ਸਤਿਗੁਰ ਵਾਲੇ ਦੱਸੇ ਹੋਏ ਰਸਤੇ ਤੇ ਚੱਲਦਾ ਹੈ, ਉਹ ਆਪਣੇ ਅੰਦਰ ਪਰਮਾਤਮਾ ਦੀ ਸਿਫਤ ਸਲਾਹ ਦੀ ਇੱਕ ਰੌਂ ਜਿਹੜੀ ਚੱਲ ਰਹੀ ਹੈ ਉਹਨੂੰ ਨਿਰੰਤਰ ਸੁਣਦਾ ਹੈ। ਪਰਮੇਸ਼ਰ ਦੇ ਜਿਹੜਾ ਪ੍ਰੇਮ ਹੈ ਉਹਦੇ ਅੰਦਰ ਉਪਜਦਾ ਹੈ, ਅੰਦਰ ਸਿਫਤ ਸਲਾਹ ਚੱਲਦੀ ਹੈ, ਉਹਦੇ ਨਾਲ ਉਹਦਾ ਮਨ ਆਨੰਦਿਤ ਹੋਇਆ ਰਹਿੰਦਾ।
ਹਰ ਹਰ ਉਸਤਤ ਕਰੈ ਦਿਨ ਰਾਤੀ, ਰਖ ਰਖ ਚਰਨ ਹਰ ਤਾਲ ਪੁਰਈਆ। ਉਹ ਜੀਵ ਜਿਸ ਦਾ ਪ੍ਰੇਮ ਪਰਮੇਸ਼ਰ ਨਾਲ ਪੈ ਗਿਆ, ਉਹ ਪਰਮੇਸ਼ਰ ਦੀ ਦਿਨ ਰਾਤ ਸਿਫਤ ਸਲਾਹ ਕਰਦੇ ਨੇ। ਉਹ ਜਿਹੜੀ ਆਪਣੀ ਜੀਵਨ ਰੂਪੀ ਤਾਲ ਆ, ਉਹਨੂੰ ਬੜੀ ਚੰਗੀ ਤਰ੍ਹਾਂ ਤੁਰਦੇ ਨੇ। ਹਰ ਕੈ ਰੰਗ ਰਤਾ ਮਨ ਗਾਵੈ, ਰਸ ਰਸਾਲ ਰਸ ਸ਼ਬਦ ਰਵਈਆ। ਜਿਹੜੇ ਜੀਵ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਪਰਮੇਸ਼ਰ ਦੀ ਸਿਫਤ ਸਲਾਹ ਬੜੇ ਪ੍ਰੇਮ ਨਾਲ ਕਰਦੇ ਨੇ। ਉਹ ਹਮੇਸ਼ਾ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੀ ਸਿਫਤ ਸਲਾਹ ਵਿੱਚ ਲੱਗੇ ਰਹਿੰਦੇ ਨੇ ਤੇ ਇਸ ਵਿੱਚ ਬੜਾ ਰਸ ਉਹਨਾਂ ਨੂੰ ਮਿਲਦਾ। ਨਿਜ ਘਰ ਧਾਰ ਚੂਐ ਅਤ ਨਿਰਮਲ, ਜਿਨ ਪੀਆ ਤਿਨ ਹੀ ਸੁਖ ਲਹੀਆ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ ਨਾ, ਉਹਨਾਂ ਦੇ ਹਿਰਦੇ ਦੇ ਵਿੱਚ ਜਿਸ ਤਰ੍ਹਾਂ ਇਸ ਨਾਮ ਜਲ ਦੀ ਇੱਕ ਬੜੀ ਪਵਿੱਤਰ ਧਾਰ ਪੈਂਦੀ ਹੈ, ਤੇ ਇਸ ਨਾਮ ਜਲ ਨੂੰ ਜਿਹੜੇ ਜੀਵ ਚੱਖ ਲੈਂਦੇ ਨੇ, ਉਹੀ ਇਸ ਦਾ ਸੁੱਖ ਮਾਣਦੇ ਨੇ, ਆਨੰਦ ਮਾਣਦੇ ਨੇ। ਮਨ ਹਠ ਕਰਮ ਕਰੈ ਅਭਿਮਾਨੀ, ਜਿਉ ਬਾਲਕ ਬਾਲੂ ਕਰ ਉਸਰਈਆ। ਆਵੈ ਲਹਿਰ ਸਮੁੰਦ ਸਾਗਰ ਕੀ, ਖਿਨ ਮਹਿ ਭਿੰਨ ਭਿੰਨ ਟਹਿ ਪਈਆ। ਜਿਹੜੇ ਜੀਵ ਕਹਿੰਦੇ ਅੰਦਰੋਂ ਹੰਕਾਰ ਨਾਲ ਭਰੇ ਨੇ, ਉਹ ਆਪਣੇ ਹੰਕਾਰ ਦੇ ਰਾਹੀਂ ਹੀ ਕੰਮ ਕਰਦੇ ਨੇ, ਆਪਣੇ ਵੱਲੋਂ ਕੋਈ ਧਾਰਮਿਕ ਕੰਮ ਕਰਦੇ ਨੇ, ਪਰ ਉਹਦੇ ਨਾਲ ਹੰਕਾਰ ਹੋਰ ਵੱਧ ਜਾਂਦਾ ਕਿ ਅਸੀਂ ਇਹ ਧਾਰਮਿਕ ਕੰਮ ਕਰ ਲਿਆ, ਅਸੀਂ ਤੇ ਚੰਗੇ ਬਣ ਗਏ। ਉਹਨਾਂ ਦੇ ਕਹਿੰਦੇ ਇਹ ਧਾਰਮਿਕ ਕੰਮ ਕੀਤੇ ਹੋਏ ਇਸ ਤਰ੍ਹਾਂ ਹੁੰਦੇ ਨੇ ਜਿਵੇਂ ਬੱਚੇ ਰੇਤ ਦੇ ਘਰ ਬਣਾਉਂਦੇ ਨੇ ਸਮੁੰਦਰ ਦੇ ਕਿਨਾਰੇ। ਫਿਰ ਜਦੋਂ ਸਮੁੰਦਰ ਦੀ ਲਹਿਰ ਆਉਂਦੀ ਆ, ਕਹਿੰਦੇ ਉਹ ਜਿਹੜੇ ਬਣਾਏ ਹੋਏ ਰੇਤ ਦੇ ਘਰ ਨੇ, ਉਹ ਇੱਕ ਪਲ ਦੇ ਵਿੱਚ ਢਹਿ ਢੇਰੀ ਹੋ ਜਾਂਦੇ ਨੇ। ਇਸ ਤਰ੍ਹਾਂ ਹੀ ਉਹ ਜੀਵ ਨੇ ਜਿਨ੍ਹਾਂ ਦੇ ਅੰਦਰ ਹੰਕਾਰ ਹੈ, ਹੰਕਾਰ ਕਰਕੇ ਉਹ ਆਪਣਾ ਜੀਵਨ ਵਿਅਰਥ ਕਰ ਰਹੇ ਨੇ, ਪਰਮੇਸ਼ਰ ਦੀ ਸੇਵਾ ਭਗਤੀ ਨਹੀਂ ਕਰ ਰਹੇ। ਹਰ ਸਰ ਸਾਗਰ ਹਰ ਹੈ ਆਪੇ, ਇਹ ਜਗ ਹੈ ਸਭ ਖੇਲ ਖਲਈਆ। ਜਿਉ ਜਲ ਤਰੰਗ ਜਲ ਜਲੈ ਸਮਾਵੈ, ਨਾਨਕ ਆਪੇ ਆਪ ਰਮਈਆ।
ਕਹਿੰਦੇ ਪਰਮੇਸ਼ਰ ਇਸ ਸੰਸਾਰ ਦੇ ਵਿੱਚ ਆਪੇ ਹੀ ਜੀਵਨ ਦਾ ਸਮੁੰਦਰ ਹੈ। ਇਹ ਜਿਹੜਾ ਜਗਤ ਹੈ, ਇਹ ਪਰਮੇਸ਼ਰ ਨੇ ਇੱਕ ਖੇਡ ਬਣਾਈ ਹੋਈ ਹੈ। ਜਿਵੇਂ ਸਮੁੰਦਰ ਹੈ, ਜਿਹੜੀਆਂ ਸਮੁੰਦਰ ਦੀਆਂ ਲਹਿਰਾਂ ਨੇ, ਉਹ ਸਮੁੰਦਰ ਦਾ ਹੀ ਰੂਪ ਹੈ। ਲਹਿਰਾਂ ਸਮੁੰਦਰ ਦੇ ਵਿੱਚੋਂ ਬਣਦੀਆਂ ਨੇ ਤੇ ਸਮੁੰਦਰ ਦੇ ਵਿੱਚ ਹੀ ਸਮਾ ਜਾਂਦੀਆਂ ਨੇ। ਇਸ ਤਰ੍ਹਾਂ ਹੀ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਜੀਵ ਪਰਮੇਸ਼ਰ ਦੇ ਵਿੱਚੋਂ ਹੀ ਉਤਪੰਨ ਹੁੰਦਾ ਤੇ ਪਰਮੇਸ਼ਰ ਵਿੱਚ ਹੀ ਸਮਾ ਜਾਂਦਾ। ਜੀਵ ਪਰਮੇਸ਼ਰ ਦਾ ਹੀ ਰੂਪ ਆ, ਜਿਸ ਤਰ੍ਹਾਂ ਲਹਿਰ ਸਮੁੰਦਰ ਦਾ ਰੂਪ ਆ। ਲਹਿਰਾਂ ਸਮੁੰਦਰ ਵਿੱਚ ਸਮਾ ਜਾਂਦੀਆਂ ਨੇ, ਜੀਵ ਪਰਮੇਸ਼ਰ ਵਿੱਚ ਸਮਾ ਜਾਂਦੇ ਨੇ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।